ਜਦੋਂ ਭਾਰਤੀ ਫੌਜ ਦਾ ਜ਼ਿਕਰ ਆਉਂਦਾ ਏ ਤਾਂ ਭਾਰਤ ਦਾ ਹਰ ਨੌਜਵਾਨ ਦੇਸ਼ ਦੀ ਸੇਵਾ ਲਈ ਹਮੇਸ਼ਾ ਤਿਆਰ ਨਜ਼ਰ ਆਉਂਦਾ ਏ। ਖਾਸ ਤੌਰ ਤੇ ਪੰਜਾਬ ਦੇ ਨੌਜਵਾਨ ਭਾਰਤੀ ਫੌਜ ਵਿੱਚ ਭਰਤੀ ਹੋਣ ਲਈ ਸਭ ਤੋਂ ਮੋਹਰਲੀ ਕਤਾਰ ਵਿੱਚ ਨਜ਼ਰ ਆਉਂਦੇ ਨੇ। ਸੈਨਾ ਭਰਤੀ ਲਈ ਪਿੰਡ ਫੁੱਲੋਖਾਰੀ ਦੇ ਸਾਬਕਾ ਫੌਜੀ ਵੱਲੋਂ ਕੀਤੀ ਜਾ ਰਹੀ ਸੇਵਾ ਬਾਰੇ ਪੇਸ਼ ਹੈ ਬਠਿੰਡਾ ਤੋਂ ਸਾਡੇ ਨੁਮਾਇੰਦੇ ਅੰਮ੍ਰਿਤਪਾਲ ਸਿੰਘ ਦੀ ਇੱਕ ਵਿਸ਼ੇਸ਼ ਰਿਪੋਰਟ।
ਸੈਨਿਕ ਰਿਟਾਇਰ ਹੋ ਕੇ ਭਾਵੇਂ ਘਰ ਆ ਜਾਵੇ, ਪਰ ਦੇਸ਼ ਸੇਵਾ ਦਾ ਜਨੂੰਨ ਉਵੇਂ ਹੀ ਬਰਕਰਾਰ ਰਹਿੰਦਾ ਹੈ। ਬਠਿੰਡਾ ਤੋਂ 57 ਕਿਲੋਮੀਟਰ ਦੀ ਦੂਰੀ ਤੇ ਸਥਿਤ ਪਿੰਡ ਫੁੱਲੋਖਾਰੀ ਦੇ ਰਹਿਣ ਵਾਲੇ ਕਰਮਜੀਤ ਸਿੰਘ ਬਾਬਾ ਹਰ ਰੋਜ਼ ਸਵੇਰੇ ਨੌਜਵਾਨ ਮੁੰਡੇ ਕੁੜੀਆਂ ਨੂੰ ਟ੍ਰੇਨਿੰਗ ਦਿੰਦੇ ਪਿੰਡ ਦੇ ਖੇਡ ਸਟੇਡੀਅਮ ਵਿੱਚ ਨਜ਼ਰ ਆਉਂਦੇ ਹਨ। ਸਾਲ 2018 ਵਿੱਚ ਜਦੋਂ ਭਾਰਤੀ ਫੌਜ ਤੋਂ ਹਵਲਦਾਰ ਰਿਟਾਇਰ ਹੋਣ ਤੋਂ ਬਾਅਦ ਕਰਮਜੀਤ ਵਾਪਸ ਪਿੰਡ ਪਰਤੇ ਤਾਂ ਉਹਨਾਂ ਨੇ ਦੇਖਿਆ ਕਿ ਪਿੰਡ ਦੇ ਕਈ ਨੌਜਵਾਨ ਫੌਜ ਵਿੱਚ ਜਾਣਾ ਚਾਹੁੰਦੇ ਹਨ, ਪਰ ਉਹਨਾਂ ਕੋਲ ਸਰੀਰਕ ਸਿੱਖਿਆ ਲਈ ਨਾ ਕੋਈ ਕੋਚ ਹੈ ਅਤੇ ਨਾ ਹੀ ਕੋਈ ਸਾਧਨ ਹੈ। ਇਹ ਦੇਖਦੇ ਹੋਏ ਕਰਮਜੀਤ ਸਿੰਘ ਨੇ ਪਿੰਡ ਦੇ ਖੇਡ ਸਟੇਡੀਅਮ ਵਿੱਚ ਮੁੰਡੇ ਕੁੜੀਆਂ ਨੂੰ ਮੁਫਤ ਸਿਖਲਾਈ ਦੇਣੀ ਸ਼ੁਰੂ ਕੀਤੀ ਅਤੇ ਨਤੀਜਾ ਇਹ ਨਿਕਲਿਆ ਕਿ ਪਹਿਲੇ ਸਾਲ ਹੀ 12 ਨੌਜਵਾਨਾਂ ਨੇ ਆਰਮੀ ਦਾ ਫਿਜ਼ੀਕਲ ਟੈਸਟ ਪਾਸ ਕਰ ਲਿਆ।
31 ਦਸੰਬਰ 2018 ਨੂੰ ਜੀ ਪੈਨਸ਼ਨ ਆਇਆ ਸੀ ਇੰਜੀਨੀਅਰ ਚੋਂ ਜੀ। ਰੁੜਕੀ ਆਪਣਾ ਸੈਂਟਰ ਸੀਗਾ ਜੀ। ਤੇ ਉਸ ਟਾਈਮ ਜਦੋਂ ਮੈਂ ਹੌਲਦਾਰੀ ਰੈਂਕ ਤੋਂ ਆਇਆ ਤੇ ਇੱਥੇ ਆ ਕੇ ਜੀ ਆਪਣਾ ਦੇਖਿਆ ਜੀ, ਬੱਚੇ ਫਿਜ਼ੀਕਲ ਦੇ ਵਿੱਚ ਜੀ ਜਿਹੜੇ ਬੱਚੇ ਤਿਆਰੀ ਲਾਉਂਦੇ ਸੀ ਆਰਮੀ ਦੇ ਵਿੱਚ, ਬਹੁਤ ਬੱਚੇ ਘੱਟ ਰਹੇ ਸੀਗੇ। ਤੇ ਮੈਂ ਦੇਖਿਆ ਜੀ, ਮੈਂ ਕਿਹਾ ਜੀ ਆਪਾਂ ਕਿਉਂ ਨਾ ਇਹ ਸ਼ੁਰੂ ਕਰਗੇ ਵੀ ਪਿੰਡਾਂ ਦੇ ਵਿੱਚ ਜਿਹੜੇ ਬੱਚੇ ਆ ਜੀ ਬਾਹਰ ਫੀਸ ਨਹੀਂ ਦੇ ਸਕਦੇ ਤੇ ਜਾ ਕੇ ਕੈਂਪਾਂ ਦੇ ਵਿੱਚ ਤਿਆਰੀ ਨਹੀਂ ਲਾ ਸਕਦੇ, ਆਪਾਂ ਫ੍ਰੀ ਕੈਂਪ ਲਵਾ ਕੇ ਤੇ ਇਸ ਦੀ ਤਿਆਰੀ ਕਰਵਾ ਗਏ ਜੀ। ਅਸੀਂ ਤਿਆਰੀ ਸ਼ੁਰੂ ਕੀਤੀ, ਬੱਚੇ ਆਉਣ ਲੱਗੇ ਜੀ। ਪਹਿਲੇ ਸਾਲ ਆਪਣੇ ਕੋਲ 13 ਬੱਚੇ ਸੀਗੇ, ਜਿਨ੍ਹਾਂ ਵਿੱਚ 12 ਬੱਚੇ ਫਿਜ਼ੀਕਲ ਕਲੀਅਰ ਕੀਤਾ ਜੀ।
ਜਿਸ ਨਾਲ ਕਰਮਜੀਤ ਦਾ ਹੌਸਲਾ ਹੋਰ ਵਧਿਆ ਅਤੇ ਉਹ ਪਿਛਲੇ 6 ਸਾਲਾਂ ਵਿੱਚ 100 ਦੇ ਕਰੀਬ ਮੁੰਡੇ ਕੁੜੀਆਂ ਨੂੰ ਸਿਖਲਾਈ ਦੇ ਕੇ ਭਾਰਤੀ ਫੌਜ, ਅਰਧ ਸੈਨਿਕ ਬਲਾਂ ਅਤੇ ਪੁਲਿਸ ਵਿੱਚ ਭਰਤੀ ਕਰਵਾ ਚੁੱਕੇ ਹਨ।
ਮੇਰਾ ਨਾਮ ਹਰਜਿੰਦਰ ਸਿੰਘ ਆ, ਪਿੰਡ ਫੁੱਲੋਖਾਰੀ ਦਾ ਰਹਿਣ ਵਾਲਾ ਹਾਂ। ਮੈਂ 2019 ਦੇ ਵਿੱਚ ਇੱਥੋਂ ਪਿੰਡ ਫੁੱਲੋਖਾਰੀ ਕੈਂਪ ਲੱਗਦਾ ਫ੍ਰੀ 'ਚ, ਇੱਥੇ ਤਿਆਰੀ ਕੀਤੀ ਸੀਗੀ ਤੇ 20 ਦੇ ਵਿੱਚ ਮੈਂ ਭਰਤੀ ਹੋ ਗਿਆ ਸੀਗਾ ਤੇ ਪੰਜਾਬ ਰੈਜੀਮੈਂਟ ਦੇ ਵਿੱਚ ਭਰਤੀ ਹੋ ਗਿਆ ਸੀਗਾ ਆਰਮੀ ਦੇ ਵਿੱਚ, ਤੇ ਹੁਣ ਮੈਂ ਫਿਰੋਜ਼ਪੁਰ ਡਿਊਟੀ ਕਰ ਰਿਹਾ। ਮੈਂ ਪਹਿਲਾਂ ਤਿੰਨ ਭਰਤੀਆਂ ਮੈਂ ਦੇਖੀਆਂ ਹੀ ਨਹੀਂ ਸੀ, ਇਹ ਆਏ ਸੀਗੇ ਫੇਰ ਹੀ ਇਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਮੋਟੀਵੇਟ ਕੀਤਾ ਸੀਗਾ ਵੀ ਤੂੰ ਵੀ ਭੱਜਿਆ ਕਰ, ਤੂੰ ਵੀ ਇਹ ਕਰਿਆ ਕਰ। ਮੈਂ ਇਹ ਤੋਂ ਪਹਿਲਾਂ ਫਿਜ਼ੀਕਲੀ ਇੰਨਾ ਫਿੱਟ ਹੈ ਨਹੀਂ ਸੀ, ਇਹਨਾਂ ਨੇ ਮੋਟੀਵੇਟ ਕਰਕੇ ਮੈਨੂੰ ਭਜਾਇਆ, ਤਿਆਰੀ ਕਰਵਾਈ, ਉਹ ਟ੍ਰੇਨਿੰਗ ਦਿੱਤੀ।
ਇਸ ਸਮੇਂ ਆਸ-ਪਾਸ ਦੇ 10 ਪਿੰਡਾਂ ਤੋਂ ਬੱਚੇ ਕਰਮਜੀਤ ਕੋਲ ਟ੍ਰੇਨਿੰਗ ਲਈ ਆਉਂਦੇ ਹਨ।
ਮੇਰਾ ਨਾਮ ਨੀਲਮ ਰਾਣੀ ਹੈ, ਮੈਂ ਰਾਮਾ ਮੰਡੀ ਰਹਿਣ ਵਾਲੀ ਹਾਂ। ਮੇਰੀ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਦਿਲੀ ਇੱਛਾ ਸੀ ਵੀ ਮੈਂ ਆਰਮੀ ਵਿੱਚ ਭਰਤੀ ਹੋਵਾਂ। ਇਸ ਲਈ ਮੈਂ ਇੱਕ ਵਾਰ ਟਰਾਇਲ ਵੀ ਦਿੱਤਾ ਸੀ ਨੇਵੀ ਦਾ। ਮੇਰਾ ਐਗਜ਼ਾਮ ਸਭ ਕੁਝ ਕਲੀਅਰ ਸੀ, ਪਰ ਮੈਂ ਫਿਜ਼ੀਕਲ ਫਿਟਨੈਸ 'ਚ ਰਹਿ ਗਈ। ਸਾਡੇ ਉੱਧਰ ਗਰਾਊਂਡ ਵੀ ਨਹੀਂ ਸੀ, ਤਿਆਰੀ ਕਰਵਾਉਣ ਵਾਲਾ ਕੋਈ ਵੀ ਨਹੀਂ ਸੀਗੀ, ਸਾਨੂੰ ਕੋਈ ਫੈਸਿਲਿਟੀ ਨਹੀਂ ਸੀ ਮਤਲਬ ਤਿਆਰੀ ਕਰਨ ਦੀ। ਉਸ ਤੋਂ ਬਾਅਦ ਸਾਨੂੰ ਸਾਡੇ ਜਾਣ ਪਛਾਣ ਤੋਂ ਕਿਤੇ ਬਾਬਾ ਕਰਮਜੀਤ ਬਾਬਾ ਜੀ ਬਾਰੇ ਪਤਾ ਲੱਗਿਆ। ਬਹੁਤ ਜ਼ਿਆਦਾ ਮਿਹਨਤ ਲਾਉਂਦੇ ਆ ਸਾਡੇ ਤੇ, ਸਾਨੂੰ ਵੀ ਕਰਵਾਉਂਦੇ ਆ।
ਕੀ ਲੱਗਦਾ ਹੈ ਕਿ ਤੁਸੀਂ ਕਰ ਜਾਓਗੇ ਟ੍ਰਾਇਲ?
ਬਿਲਕੁਲ ਸਰ, ਬਿਲਕੁਲ ਲੱਗਦਾ। ਜਿੰਨੀ ਅਸੀਂ ਮਿਹਨਤ ਕਰਦੇ ਹਾਂ, ਜਿੰਨਾ ਜੀ ਬਾਬਾ ਸਾਨੂੰ ਕਰਵਾਉਂਦੇ, ਉਸ ਵਾਰ ਬਿਲਕੁਲ ਲੱਗਦਾ ਵੀ ਇਸ ਵਾਰ ਹੋ ਜਾਏਗਾ।
ਕਰਮਜੀਤ ਨੇ ਦੱਸਿਆ ਕਿ ਇਸ ਕੰਮ ਵਿੱਚ ਜਿੱਥੇ ਪਿੰਡ ਦੇ ਸਰਪੰਚ ਅਤੇ ਪਿੰਡ ਵਾਸੀ ਉਸ ਨੂੰ ਪੂਰਾ ਸਹਿਯੋਗ ਦੇ ਰਹੇ ਹਨ, ਉੱਥੇ ਹੀ HMEL Guru Gobind Singh refinery ਵੀ ਇਸ ਟ੍ਰੇਨਿੰਗ ਲਈ ਲੋੜੀਂਦਾ ਸਮਾਨ ਦੇ ਕੇ ਉਹਨਾਂ ਦੀ ਸਹਾਇਤਾ ਕਰਦੀ ਹੈ।
ਆਪਣੇ ਇੱਥੇ HML Guru Gobind Singh refinery ਹੈ ਜੀ ਨਾਲ, ਤੇ ਸਾਨੂੰ ਉਹ ਸਹਾਇਤਾ ਦਿੰਦੀ ਆ। ਤੇ ਫਿਰ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਟਾਈਅਪ ਕੀਤਾ ਜੀ। ਪਹਿਲੇ ਸਾਲ ਸਾਨੂੰ ਕਾਫੀ ਸਮਾਨ ਮਿਲਿਆ, ਹਡਲ ਵਗੈਰਾ, ਮੈਟ ਵਗੈਰਾ ਜੀ, ਰੱਸਾ ਵਗੈਰਾ।
ਉਮੀਦ ਹੈ ਕਿ 6 ਸਾਲ ਪਹਿਲਾਂ ਸੇਵਾ ਭਾਵਨਾ ਨਾਲ ਸ਼ੁਰੂ ਹੋਇਆ ਕਰਮਜੀਤ ਦਾ ਇਹ ਸਫ਼ਰ ਅੱਗੇ ਵੀ ਨਿਰੰਤਰ ਜਾਰੀ ਰਹੇਗਾ। ਦੂਰਦਰਸ਼ਨ ਲਈ ਬਠਿੰਡਾ ਤੋਂ ਅੰਮ੍ਰਿਤਪਾਲ ਸਿੰਘ ਦੀ ਰਿਪੋਰਟ।